ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਕਬਜ਼ਾ ਕਰਕੇ ਜਹਾਨ ਖਾਨ ਨੇ ਪਵਿੱਤਰ ਸਰੋਵਰ ਨੂੰ ਪੂਰਨ ਦੀ ਕੋਝੀ ਕੋਸ਼ਿਸ਼ ਕੀਤੀ। ਜਹਾਨ ਖਾਨ ਨੇ ਇੱਥੇ ਲੋਕਾਂ ਤੇ ਬਹੁਤ ਜ਼ੁਲਮ ਢਾਇਆ। ਉਸ ਸਮੇਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਸਾਹਿਬ ਦਾ ਉਤਾਰਾ ਕਰ ਰਹੇ ਸਨ। ਬਾਬਾ ਜੀ ਵਿੱਚ ਬਹੁਤ ਵੱਡਾ ਗੁਣ ਸੀ ਕਿ ਆਪ ਜੰਗਾਂ ਜੁੱਧਾਂ ਵੇਲੇ ਵੀ ਸਭ ਤੋਂ ਅੱਗੇ ਹੋ ਕੇ ਲੜਦੇ ਸਨ ਤੇ ਮਾਹੌਲ ਸ਼ਾਂਤ ਹੋ ਜਾਣ ਤੇ ਆਪ ਦਮਦਮਾ ਸਾਹਿਬ ਜਾ ਕੇ ਕਲਮ ਚੁੱਕ ਲੈਂਦੇ ਸਨ। ਆਪ ਤਲਵਾਰ ਤੇ ਕਲਮ ਦੇ ਧਨੀ ਸਨ। ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਸਾਹਿਬ ਦੇ ਚਾਰ ਉਤਾਰੇ ਕੀਤੇ ਸਨ। ਕਿਹਾ ਜਾਂਦਾ ਹੈ ਕਿ ਇੱਕ ਪਾਵਨ ਬੀੜ ਸਾਹਿਬ ਆਪ ਨੇ ਅਰਬੀ ਤੇ ਫਾਰਸੀ ਭਾਸ਼ਾ ਵਿੱਚ ਵੀ ਲਿਖੀ ਸੀ। ਜਿਸ ਵੇਲੇ ਬਾਬਾ ਜੀ ਤੱਕ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਦੀ ਖਬਰ ਪੁੱਜੀ ਤਾਂ ਬਾਬਾ ਜੀ ਨੇ ਸਿੰਘਾਂ ਦੇ ਜਥੇ ਨੂੰ ਵੰਗਾਰ ਪਾਉਂਦਿਆਂ ਕਿਹਾ ਕਿ ਕੋਈ ਹੈ ਸੂਰਬੀਰ ਜੋ ਗੁਰ ਅਸਥਾਨਾਂ ਦੀ ਬੇਅਦਬੀ ਨੂੰ ਰੋਕਣ ਵਾਸਤੇ ਜ਼ਾਲਮ ਜਹਾਨ ਖਾਨ ਦੀ ਫੌਜ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕੇ ਯੁੱਧ ਕਰੇ। ਕਈ ਸਿੰਘਾਂ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਤੁਹਾਡੇ ਵਰਗਾ ਕੋਈ ਨਹੀਂ ਹੈ। ਇਹ ਸੁਣ ਕੇ ਬਾਬਾ ਦੀਪ ਸਿੰਘ ਜੀ ਨੇ ਕਲਮ ਰੱਖ ਕੇ ਹੱਥ ਵਿੱਚ ਤਲਵਾਰ ਫੜ ਲਈ। ਦਮਦਮਾ ਸਾਹਿਬ ਜੀ ਦੀ ਸੇਵਾ ਭਾਈ ਸੱਦਾ ਸਿੰਘ ਨੂੰ ਸੌਂਪ ਕੇ ਆਪਣੇ ਜਥੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਤੁਰ ਪਏ। ਇਤਿਹਾਸ ਕਹਿੰਦਾ ਹੈ ਕਿ ਬਾਬਾ ਜੀ ਨੇ ਦਮਦਮਾ ਸਾਹਿਬ ਤੋਂ ਤੁਰਨ ਸਮੇਂ ਅਖੰਡ ਪਾਠ ਕਰਵਾਇਆ। ਫਿਰ ਸਾਰੇ ਜਥੇ ਨੂੰ ਕਿਹਾ ਕਿ ਜੋ ਧਰਮ ਦੀ ਖਾਤਰ ਸਿਰ ਦੇਣਾ ਚਾਹੁੰਦਾ ਹੈ, ਉਹੀ ਸਾਡੇ ਨਾਲ ਚੱਲੇ। ਉਸ ਵੇਲੇ ਚਾਰ ਹਜ਼ਾਰ ਘੋੜਸਵਾਰ ਨਿਹੰਗ ਸਿੰਘ ਉੱਥੇ ਮੌਜੂਦ ਸਨ। ਬਾਬਾ ਜੀ ਦੋ ਹਜ਼ਾਰ ਨਿਹੰਗ ਸਿੰਘਾਂ ਨੂੰ ਦਮਦਮਾ ਸਾਹਿਬ ਛੱਡ ਕੇ ਬਾਕੀ ਦੇ ਦੋ ਹਜ਼ਾਰ ਨਿਹੰਗ ਸਿੰਘਾਂ ਨਾਲ ਅੰਮ੍ਰਿਤਸਰ ਸਾਹਿਬ ਵੱਲ ਤੁਰ ਪਏ। ਰਸਤੇ ਵਿੱਚ ਕਈ ਪਿੰਡਾਂ ਤੋਂ ਹੁੰਦਾ ਹੋਇਆ ਇਹ ਕਾਫਲਾ ਖੇਮਕਰਨ ਰਾਹੀਂ ਤਰਨ ਤਾਰਨ ਆ ਬੈਠਾ। ਇੱਥੋਂ ਤੱਕ ਆਉਂਦਿਆਂ ਬਾਬਾ ਜੀ ਦੇ ਨਾਲ ਪੰਜ ਹਜ਼ਾਰ ਸਿੰਘ ਧਰਮ ਯੁੱਧ ਲਈ ਆ ਰਲੇ ਸਨ। ਤਰਨ ਤਾਰਨ ਸਾਹਿਬ ਵਿੱਚ ਖਾਲਸੇ ਦੇ ਭਾਰੀ ਇਕੱਠ ਦੀ ਖਬਰ ਜਦੋਂ ਜਹਾਨ ਖਾਨ ਨੂੰ ਮਿਲੀ ਤਾਂ ਉਸਨੇ ਆਪਣੀ ਫੌਜ ਨੂੰ ਉੱਥੇ ਤਾਇਨਾਤ ਕੀਤਾ, ਜਿੱਥੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਣ ਲਈ ਰਸਤਾ ਸੀ। ਸਭ ਰਸਤੇ ਫੌਜ ਨੇ ਬੰਦ ਕਰ ਦਿੱਤੇ ਤੇ ਖਾਲਸਾ ਫੌਜ ਨਾਲ ਟੱਕਰ ਲੈਣ ਲਈ ਗੋਲਵੜ ਤਰਨ ਤਾਰਨ ਕੋਲ ਜ਼ਬਰਦਸਤ ਖਾਨ, ਅਮਾਨ ਖਾਨ, ਰੁਸਤਮ ਖਾਨ ਆਦਿ ਵੱਡੇ ਜਰਨੈਲਾਂ ਤੇ ਸੈਨਾਪਤੀਆਂ ਨਾਲ ਜਹਾਨ ਖਾਨ ਨੇ ਮੋਰਚਾ ਸੰਭਾਲ ਲਿਆ। ਇਸ ਸਮੇਂ ਜਹਾਨ ਖਾਨ ਕੋਲ ਵੀ ਭਾਰੀ ਫੌਜ ਸੀ। ਸ੍ਰੀ ਤਰਨ ਤਾਰਨ ਸਾਹਿਬ ਤੋਂ ਤੁਰਨ ਲੱਗਿਆਂ ਆਪਣੇ ਅਠਾਰਾਂ ਸੇਰ ਦੇ ਖੰਡੇ ਨਾਲ ਲਕੀਰ ਖਿੱਚ ਕੇ ਬਾਬਾ ਦੀਪ ਸਿੰਘ ਜੀ ਨੇ ਸਭ ਸਿੰਘਾਂ ਨੂੰ ਕਿਹਾ ਸੀ, ਖਾਲਸਾ ਜੀ, ਜਿਹੜਾ ਵੀ ਸਿੰਘ ਸੂਰਮਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਬਾਨ ਨੂੰ ਮੁੱਖ ਰੱਖਦਿਆਂ ਬੇਅਦਬੀ ਕਰਨ ਵਾਲੀ ਤੁਰਕ ਹਕੂਮਤ ਨੂੰ ਉਸ ਦੀ ਕਰਨੀ ਦਾ ਫਲ ਦਿੰਦਿਆਂ, ਉਸ ਨਾਲ ਲੋਹਾ ਲੈਂਦਿਆਂ ਸ਼ਹੀਦ ਹੋਣਾ ਚਾਹੁੰਦਾ ਹੈ, ਕੇਵਲ ਉਹ ਸਿੰਘ ਸੂਰਮਾ ਹੀ ਇਸ ਲਕੀਰ ਨੂੰ ਪਾਰ ਕਰੇ। ਬਾਬਾ ਜੀ ਨੇ ਇਸ ਤਰ੍ਹਾਂ ਕਿਹਾ ਹੀ ਸੀ ਕਿ ਸਾਰੇ ਹੀ ਸਿੰਘ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਬੁਲਾਉਂਦੇ ਲਕੀਰ ਨੂੰ ਚਾਅ ਤੇ ਉਤਸ਼ਾਹ ਨਾਲ ਪਾਰ ਕਰਕੇ ਬਾਬਾ ਜੀ ਦੇ ਨਾਲ ਚੱਲ ਪਏ। ਜਿਸ ਪਾਵਨ ਧਰਤੀ ਤੇ ਬਾਬਾ ਜੀ ਨੇ ਖੰਡੇ ਨਾਲ ਲਕੀਰ ਖਿੱਚੀ ਸੀ, ਉਸ ਸਥਾਨ ਤੇ ਗੁਰਦੁਆਰਾ ਲਕੀਰ ਸਾਹਿਬ ਸੁਸ਼ੋਭਿਤ ਹੈ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।